ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਤੇ ਇਹ ਪਿੰਡ ਆਉਂਦਾ। ਅੱਜ ਦੀ ਜਿਹੜੀ ਵੀਡੀਓ ਹੈ ਇਹ ਵੀ ਇੱਕ ਆਮ ਪਸ਼ੂ ਪਾਲਕ ਕੋਲੋਂ ਹੈ ਤੇ ਇੱਥੇ ਬਾਈ ਨੇ ਇੱਕ ਗਾਂ ਵਿਕਾਊ ਕੀਤੀ ਹੈ। ਘਰ ਦੀ ਇਹਨਾਂ ਦੀ ਵਹਿੜ ਹੈ। ਇਹ ਵਹਿੜ ਬਾਰੇ ਵੀ ਜੇ ਗੱਲ ਕਰੀਏ ਦੋਸਤੋ ਤਾਂ ਇਹ ਗਰਮੀ ਦੀ ਰੁੱਤ 'ਚ ਦੁੱਧ ਚੋਣ ਵਾਲੀ ਗਾਂ ਹੈ। ਥਣ ਸੋਹਣੇ ਆ, ਢਾਂਚਾ ਸੋਹਣਾ ਹੈ, ਹਾਈਟ ਉਹ ਆ ਜਿਹਨੂੰ ਆਮ ਘਰੇਲੂ ਵੀਰ ਪਸੰਦ ਕਰਦੇ ਆ, ਮਤਲਬ ਨਾ ਤਾਂ ਬਾਹਲੇ ਵੱਡੇ ਕੱਦ ਕਾਠ 'ਚ ਹੈ ਤੇ ਨਾ ਇਹ ਨਿੱਕੀ ਗਾਂ। ਡਿਟੇਲ 'ਚ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਜਿਹਨੂੰ ਇਹ ਨਗ ਪਸੰਦ ਆ ਜੋ ਵੀਰ ਤਸੱਲੀ ਕਰ ਸਕਦਾ। ਡਿਟੇਲ ਮੇਰੀ ਵੈਸੇ ਮੈਂ ਕਹਿ ਤਾਂ ਦਿੰਦਾ ਵੀ ਡਿਟੇਲ 'ਚ ਗੱਲਬਾਤ ਕਰਾਂਗੇ, ਬਾਕੀ ਕੁਐਸਚਨ ਦੋ ਤਿੰਨ ਹੀ ਹੁੰਦੇ ਆ। ਸੂਆ ਕਿੰਨਵਾਂ, ਕਿੰਨੇ ਦਿਨ ਲਊਗੀ ਤੇ ਕੀ ਰੇਟ ਹੈ, ਕਿਉਂਕਿ ਬਾਕੀ ਗੱਲਾਂ ਜਿਹੜੀਆਂ ਉਹ ਵੀਡੀਓ ਨੂੰ ਜ਼ਿਆਦਾ ਅੱਗੇ ਵਧਾਉਣ ਵਾਸਤੇ ਕੀਤੀਆਂ ਜਾ ਸਕਦੀਆਂ ਹੁੰਦੀਆਂ, ਪਰ ਮੇਰੇ ਖਿਆਲ 'ਚ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ, ਕਿਉਂਕਿ ਜਿਹੜਾ ਇਹ ਤੋਂ ਅੱਗੇ ਸੀਮਨ ਦੀ ਡਿਟੇਲ ਪੁੱਛਣੀ ਹੈ ਜਾਂ ਸੰਭਾਲਣਾ ਤੁਸੀਂ ਪਸ਼ੂ ਨੂੰ, ਅੱਗੇ ਵੱਛੀਆਂ ਤਿਆਰ ਕਰਨੀਆਂ, ਤਾਂ ਤੁਹਾਡੇ ਆਪਦੇ ਹੱਥੀਂ AI ਕੀਤੀ ਵੀ ਹੋਵੇ ਤੇ ਦੂਜੀ ਗੱਲ ਉਸ ਤੋਂ ਬਾਅਦ 'ਚ ਫਿਰ ਉਹਦੀ ਕੇਅਰ ਵੀ ਬੰਦਾ ਚੰਗੀ ਕਰ ਲੈਂਦਾ। ਸੋ ਆਓ ਜਾਣਕਾਰੀ ਬਾਈ ਤੋਂ ਲਈਏ, ਇਹ ਬੇਸਿਕ ਜਿਹੀਆਂ ਗੱਲਾਂ ਜਿਹੜੀਆਂ ਆਪਾਂ ਪੁੱਛਦੇ ਹਾਂ ਤੇ ਫਿਰ ਇਹਨੂੰ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸੀ ਬਾਈ ਕੀ?
ਬਾਈ ਨਾਮ ਵਿੱਕੀ।
ਠੀਕ ਹੈ ਵਿੱਕੀ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ ਕਿੰਨਵਾਂ ਸੂਆ?
ਦੂਜੇ ਸੂਏ ਆ ਬਾਈ।
ਕਿੰਨੇ ਕੁ ਦਿਨ ਲੈ ਜੂ ਸੂਣ ਚ?
ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਬਾਈ।
5 ਨੂੰ, ਅੱਜ 30 ਤਰੀਕ ਹੋ ਗਈ, 5-6 ਦਿਨ ਪਏ ਆ।
ਹਾਂ।
ਠੀਕ ਹੈ। ਅੱਛਾ, ਦੁੱਧ ਪਹਿਲਾਂ ਨੇ ਠੀਕ ਠੀਕ ਕਿੰਨਾ ਕੁ ਚਵਾਇਆ ਜਿਹੜਾ?
18 ਕਿਲੋ ਦਿੱਤਾ ਬਾਈ ਆਪਣੇ ਘਰੇ।
18 ਕਿਲੋ ਚੋਇਆ ਪਹਿਲਾਂ ਦਾ। ਠੀਕ ਹੈ, ਕੀ ਡਿਮਾਂਡ ਰੱਖਦੇ ਹੋ ਇਹਦੀ?
ਇਹਦਾ 75,000 ਰੁਪਇਆ।
ਖੋਲੀਂ ਇਹਨੂੰ ਬਾਈ ਤੋਰ ਕੇ। ਸੋ 75,000 ਰੇਟ ਆ ਦੋਸਤੋ। ਬਹੁਤ ਸੋਹਣਾ ਥਣ ਤੇ ਚੰਗਾ ਹਵਾਨਾ ਹੈ, ਹੱਥੀਂ ਚੁਆਈ ਵਾਲਾ ਥਣ ਤੇ ਹਵਾਨੇ ਦੇ ਉੱਤੇ ਨਾੜਾਂ ਵੀ ਚੰਗੀਆਂ ਦਿਸਦੀਆਂ। ਹਾਈਟ ਬਾਰੇ ਮੈਂ ਪਹਿਲਾਂ ਹੀ ਦੱਸਤਾ ਸੀ, ਮੀਡੀਅਮ ਹੈ। ਡਾਕਟਰ ਸਾਹਿਬ ਪਹੁੰਚ ਗਏ ਆ ਤੇ ਮੇਰੇ ਖਿਆਲ 'ਚ ਹੱਥ 'ਚ ਡਾਇਰੀ ਹੈ, ਆਪਾਂ ਨੂੰ ਪਤਾ ਲੱਗ ਜੂ ਵੀ ਇਹਦੇ ਟੀਕਾ ਕਿਹੜਾ ਭਰਿਆ। ਉਹ ਆਪਾਂ ਬਾਈ ਤੋਂ, ਗੁਰਪ੍ਰੀਤ ਤੋਂ ਹੀ ਪੁੱਛ ਲਾਂਗੇ। ਫੇਰ ਬਾਈ ਘੁਮਾ ਦੇ ਗੋਲ ਜਿਹਾ ਇਹਨੂੰ। ਠੀਕ ਹੈ, ਸੋ ਓਕੇ। ਸੋ ਬਾਈ ਕਹਿੰਦਾ ਵੀ ਫੋਨ ਤੇ ਦੱਸ ਦਿਆਂਗੇ, ਕਿਉਂਕਿ ਤਰੀਕ ਦੇਖ ਕੇ ਤੇ ਉਹ ਨੋਟ ਹੋ ਜਾਊਗਾ, ਨੋਟ ਕੀਤਾ ਹੋਇਆ ਹੋਊਗਾ ਵੀ ਕਿਹੜਾ ਟੀਕਾ ਉਸ ਤਰੀਕ ਨੂੰ ਇਹਦੇ ਲੱਗ। ਜਰਸੀ ਲੱਗਾ। ਠੀਕ ਹੈ। ਸੋ ਦੋਸਤੋ, ਸੀਮਨ ਬਾਈ ਕਹਿੰਦਾ ਵੀ ਇੱਕ ਨੰਬਰ ਹੀ ਲੱਗਾ ਹੋਊਗਾ ਤੇ ਆਸ ਇਹੀ ਆ ਵੀ ਲੱਗਾ ਵੀ ਜਰਸੀ ਹੋਊਗਾ। ਪ੍ਰੋਪਰ ਡਿਟੇਲ ਮਿਲ ਜੂਗੀ ਕਿਉਂਕਿ ਉਹ ਡੇਟ ਧਿਆਨ ਚ ਆ ਜਾਣੀ ਹੈ ਵੀ ਕਿੰਨੀ ਤਰੀਕ ਨੂੰ AI ਹੋਈ ਹੈ। ਹਵਾਨਾ ਸੋਹਣਾ। ਠੀਕ ਹੈ, ਓਕੇ। ਸੋ ਵੀਡੀਓ ਥੋੜੀ ਪੌਜ਼ ਕਰਦੇ ਹਾਂ ਦੋਸਤੋ, ਕਿਉਂਕਿ ਬਾਈ ਕਹਿੰਦਾ ਵੀ ਡਿਟੇਲ ਆਪਾਂ, ਗੁਰਪ੍ਰੀਤ ਬਾਈ ਇੱਧਰ ਆ ਗਿਆ ਤੇ ਇਹਨਾਂ ਨੇ AI ਕੀਤੀ ਹੈ। ਸੋ ਦੋਸਤੋ, ਇਹ ਡਾਇਰੀ ਦੇ ਉੱਤੇ ਬਾਈ ਜਿਵੇਂ ਜਿਵੇਂ ਚੈੱਕ ਪਾਸ ਹੋ ਜਾਂਦੇ ਉੱਤੇ ਸਹੀ ਦਾ ਨਿਸ਼ਾਨ ਲਾਉਂਦਾ ਜਾਂਦਾ। ਇਹ ਨੋਟ ਕਰ ਲਓ ਜੀ ਜਿਹੜਾ ਸੀਮਨ ਲੱਗਾ।
ABS ਦੇ ਮੈਜਿਕ ਬੁੱਲ ਦਾ ਸੀਮਨ ਲੱਗਾ ਤੇ ਲੱਗਾ ਵੀ ਸਿਕਸਡ ਹੈ।
ਡੱਬੀ ਗਾਂ।
ਇਹ ਚੀਜ਼ ਧਿਆਨ ਚ ਕਰ ਲਓ ਜੇ ਜਿਹੜਾ ਵੀਰ ਸੰਭਾਲਣਾ ਚਾਹਵੇ। 4 ਤਰੀਕ ਨੂੰ ਇਹ ਆਈ ਹੋਈ ਹੈ, 4 ਨੂੰ ਦਿਨ ਪੂਰੇ ਹੁੰਦੇ ਆ। ਸੋ ਇਹ ਗਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ, ਮੈਜਿਕ ਬੁੱਲ ਦਾ ਸੀਮਨ ਲੱਗਾ ਦੋਸਤੋ ਤੇ ਲੱਗਾ ਵੀ ਸਿਕਸਡ ਹੈ, ਕਰਮ ਵਾਲੀ ਵੱਛੀ ਦੇਵੇ। ਸੋ ਜਿਹੜਾ ਵੀਰ ਖਰੀਦਣਾ ਚਾਹਵੇ ਤਾਂ 75,000 ਇਹਦੀ ਡਿਮਾਂਡ ਹੈ, ਮਾਣ ਤਾਨ ਥੋੜਾ ਬਹੁਤ ਹੋ ਜਾਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਇਹ ਵੈੜ ਬਾਈ ਨੇ ਵਿਕਾਊ ਕੀਤੀ ਹੋਈ ਹੈ। ਧੰਨਵਾਦ।